ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੱਜਣਾਂ ਨੇ ਫੋਨ ਕੀਤੇ, ਕਹਿੰਦੇ ਤੁਸੀਂ ਅਕਾਲ ਤਖਤ ਦੀ ਗੱਲ ਕਰਦੇ ਵੀ ਹੋ, ਪਰ ਕਹਿੰਦੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਤੁਸੀਂ ਮੰਨਦੇ ਨਹੀਂ, ਜਥੇਦਾਰਾਂ ਦੇ ਫੈਸਲੇ ਨੂੰ ਤੁਸੀਂ ਸਵੀਕਾਰ ਨਹੀਂ ਕਰਦੇ। ਇੱਦਾਂ ਫੋਨ ਆਏ। ਮੈਂ ਜਿਹੜੀ ਗੱਲ ਕਹਿਣ ਲੱਗਾ ਨਾ, ਸ਼ਾਇਦ ਜਿਹੜੇ ਫੋਨ ਕਰਨ ਵਾਲੇ ਨੇ ਉਹਨਾਂ ਦੀ ਪਕੜ ਵਿੱਚ ਇਹ ਮੇਰਾ ਕਿਹਾ ਹੋਇਆ ਆ ਜਾਵੇ। ਹੁਣ ਜਦੋਂ ਜਥੇਦਾਰ ਪ੍ਰੇਮ ਸਿੰਘ ਚੰਦੂ ਮਾਜਰੇ ਨੂੰ ਤਾੜ ਕੇ ਕਹਿੰਦੇ ਆ ਕਿ ਉਂਗਲ ਕਰਕੇ ਗੱਲ ਨਾ ਕਰ, ਨੀਵੀਂ ਪਾ ਕੇ ਗੱਲ ਕਰ, ਜਾਣੀ ਕਿ ਬਹੁਤ ਹੀ ਰੋਹਬ ਦੇ ਨਾਲ ਇਹ ਫਤਵਾ ਸੁਣਾਇਆ ਗਿਆ, ਤਾੜਿਆ ਗਿਆ ਚੰਦੂ ਮਾਜਰੇ ਨੂੰ। ਪਰ ਮੈਂ ਗੱਲ ਚੇਤੇ ਕਰਾ ਦਿੰਦਾ, ਜਿਹੜੇ ਮੈਨੂੰ ਕਹਿੰਦੇ ਨੇ ਕਿ ਜਥੇਦਾਰ ਦਾ ਸ਼ਾਹੀ ਫਰਮਾਨ ਹੈ। ਜਥੇਦਾਰਾਂ ਨੂੰ ਇਹ ਪਤਾ ਨਹੀਂ ਕਿ ਬਿਕਰਮ ਸਿੰਘ ਮਜੀਠੀਏ ਨੇ ਦਸ ਹਜ਼ਾਰ ਕਰੋੜ ਦਾ ਚਿੱਟੇ ਦਾ ਧੰਦਾ ਕੀਤਾ ਹੈ, ਜੇਲ੍ਹ ਕੱਟ ਕੇ ਆਇਆ, ਕੇਸ ਚੱਲਦਾ ਉਹਦੇ ਤੇ, ਕਦੇ ਵੀ ਉਹਨੂੰ ਦੁਬਾਰਾ ਸਜ਼ਾ ਹੋ ਸਕਦੀ ਹੈ। ਕੀ ਜਥੇਦਾਰਾਂ ਨੂੰ ਪਤਾ ਨਹੀਂ ਹੈਗਾ ਇਸ ਚੀਜ਼ ਦਾ? ਜਗਦੀਸ਼ ਭੋਲਾ ਡੀਐਸਪੀ ਜੇਲ੍ਹ ਦੇ ਵਿੱਚ ਬੈਠਾ ਹੈ, ਉਹਨੇ ਸਟੇਟਮੈਂਟ ਦਿੱਤੀ ਹੈ ਕਿ ਇਹ ਸਾਰਾ ਕਾਰੋਬਾਰ ਬਿਕਰਮ ਸਿੰਘ ਮਜੀਠੀਏ ਦਾ ਸੀ। ਅਖਬਾਰਾਂ ਦੀਆਂ ਐਡੀਆਂ ਐਡੀਆਂ ਸੁਰਖੀਆਂ ਐਡੇ ਐਡੇ ਪੌਡਕਾਸਟ ਲੋਕਾਂ ਨੇ ਕੀਤੇ ਹੋਏ ਨੇ ਕਿ ਬਿਕਰਮ ਸਿੰਘ ਮਜੀਠੀਏ ਨੇ ਚਿੱਟੇ ਦੇ ਨਾਲ ਹਜ਼ਾਰਾਂ ਘਰ ਪੰਜਾਬ ਦਾ ਉਜਾੜਤਾ, ਹਜ਼ਾਰਾਂ ਨੌਜਵਾਨਾਂ ਦੀ ਮੌਤ ਹੋ ਗਈ, ਹਜ਼ਾਰਾਂ ਨੌਜਵਾਨਾਂ ਦੇ ਪਰਚੇ ਪਾ ਕੇ ਜੇਲ੍ਹ ਵਿੱਚ ਸੁੱਟੇ ਹੋਏ ਨੇ। ਕੀ ਜਥੇਦਾਰਾਂ ਨੂੰ ਇਹ ਪਤਾ ਨਹੀਂ ਸੀ? ਜਥੇਦਾਰ ਵਿੱਚ ਇਹ ਹਿੰਮਤ ਹੈ ਕਿ ਬਿਕਰਮ ਸਿੰਘ ਮਜੀਠੀਏ ਨੂੰ ਸਾਹਮਣੇ ਖੜਾ ਕੇ ਕਹਿ ਸਕਦਾ ਕਿ ਤੂੰ ਸਭ ਤੋਂ ਵੱਡਾ ਦੋਸ਼ੀ ਹੈ? ਇਹ ਹੈਗੀ ਸੀ ਹਿੰਮਤ ਜਥੇਦਾਰਾਂ ਦੇ ਵਿੱਚ? ਹਾਂ, ਜਿਹੜੀ ਗੱਲਬਾਤ ਉੱਥੇ ਹੋਈ ਹੈ, ਬਾਦਲ ਨੂੰ ਸਜ਼ਾ ਲਾਤੀ, ਸੁਖਬੀਰ ਨੂੰ, ਚੰਦੂ ਮਾਜਰੇ ਨੂੰ ਜਾਂ ਹੋਰ ਜਿਹਨਾਂ ਨੂੰ ਵੀ ਲਾਈ ਹੈ, ਇਹ ਸਾਰਾ ਕੁਛ ਨਾ ਜਿਹੜੇ ਮੈਨੂੰ ਫੋਨ ਕਰਦੇ ਨੇ, ਮੈਂ ਉਹਨੂੰ ਦੱਸਣ ਦੀ ਬੇਨਤੀ ਕਿਰਪਾਲਤਾ ਕਰ ਰਿਹਾ ਕਿ ਇਹ ਲਿਖਿਆ ਲਿਖਾਇਆ ਸੀ, ਜੋ ਕੁਝ ਜਥੇਦਾਰਾਂ ਨੂੰ ਲਿਖ ਕੇ ਦਿੱਤਾ ਗਿਆ ਉਹੀ ਪੜ੍ਹਿਆ ਉਹਨੇ, ਆਪਣੇ ਕੋਲੋਂ ਕੁਝ ਨਹੀਂ ਕਿਹਾ। ਇਹ ਤੁਹਾਨੂੰ ਭੁਲੇਖਾ ਹੈ, ਤੁਸੀਂ ਭੁੱਲ ਗਏ ਜਦੋਂ ਗਿਆਨੀ ਰਘਵੀਰ ਸਿੰਘ ਨੂੰ ਜਥੇਦਾਰ ਬਣਾਇਆ ਸੀ ਨਾ, ਜਥੇਦਾਰ ਬਣਨਸਾਰ ਸੁਖਬੀਰ ਬਾਦਲ ਦੇ ਕੋਲ ਬੈਠਾ ਸੀ ਕੁਰਸੀ ਦੇ ਸਾਹਮਣੇ, ਪਤਾ ਤੁਹਾਨੂੰ? ਤੇ ਥੱਲੇ ਕੀ ਪਿਆ ਸੀ? ਕਾਜੂਆਂ ਵਾਲੀ, ਬਦਾਮਾਂ ਵਾਲੀ ਪਲੇਟ ਪਈ ਸੀ। ਅਗਲੇ ਨੇ ਉਹ ਦਿਖਾਈ ਹੈ ਸਾਹਮਣੇ ਵੀ ਜੇ ਸਾਡੇ ਅੰਡਰ ਕੰਮ ਕਰੇਗਾ ਨਾ, ਆ ਕਾਜੂ ਬਦਾਮ ਮਿਲਦੇ ਰਹਿਣਗੇ। ਹਲੇ ਸਮਝ ਆਈ ਨਹੀਂ ਸਾਨੂੰ। ਸਜ਼ਾ ਸੁਣਾਤੀ ਜੀ ਸੁਖਬੀਰ ਬਾਦਲ ਨੂੰ। ਕੀ ਸੁਣਾਤੀ ਸਜ਼ਾ?
ਜਿਹੜੇ ਫੋਨ ਕਰਦੇ ਨੇ ਮੈਨੂੰ ਉਹਨਾਂ ਨੂੰ ਬੇਨਤੀ ਹੈ, ਮੈਨੂੰ ਇਹ ਵੀ ਪਤਾ ਕੌਣ ਨੇ ਉਹ। ਨੀਲੀਆਂ ਪੱਗਾਂ ਵਾਲੇ ਕੁਝ ਤਾਂ ਅਕਾਲੀਆਂ ਦੇ ਨੇ, ਕੋਈ ਜਿਹੜੇ ਬਾਹਲੇ ਸ਼ਰਧਾ ਦੇ ਵਿੱਚ ਅੰਨੇ ਹੋਏ ਹੁੰਦੇ ਨੇ, ਟਕਸਾਲੀ ਹੁੰਦੇ ਨੇ, ਖਾਲਿਸਤਾਨੀ ਹੁੰਦੇ ਨੇ, ਕੁਝ ਇਹ ਹੁੰਦੇ ਆ। ਜਿਹੜੇ ਗੁਰਬਾਣੀ ਦੇ ਸਿਧਾਂਤ ਨੂੰ ਮੰਨਣ ਵਾਲੇ ਨੇ ਨਾ, ਉਹ ਨਹੀਂ ਸਹਿਮਤ ਹੁੰਦੇ। ਉਹ ਤਾਂ ਕਹਿੰਦੇ ਨੇ ਇਹ ਸਜ਼ਾ ਨਹੀਂ, ਇਹ ਤਾਂ ਪਖੰਡ ਕੀਤਾ ਗਿਆ। ਮੈਂ ਇੱਕ ਲਾਸਟ ਬੇਨਤੀ ਕਰਨੀ ਆ ਵੀ ਜਿਹੜੇ ਬੰਦੇ ਫੋਨ ਕਰਦੇ ਨੇ, ਮੈਨੂੰ ਤਾਂ ਫੋਨ ਕਰਕੇ ਕਹਿਤਾ, ਜਿਹੜੀ ਗੱਲ ਮੈਂ ਕਹਿ ਰਿਹਾ ਉਹ ਗੱਲ ਤੁਸੀਂ ਜਥੇਦਾਰਾਂ ਨੂੰ ਕਹਿ ਸਕਦੇ ਹੋ, ਐਪਲੀਕੇਸ਼ਨ ਲਿਖ ਕੇ ਪਾ ਸਕਦੇ ਹੋ ਕੋਈ? ਚਲੋ ਹੋਰ ਗੱਲਾਂ ਛੱਡੋ, ਤੁਸੀਂ ਮੇਰੀ ਸ਼ਿਕਾਇਤ ਕਰ ਦਿਓ ਜਥੇਦਾਰ ਦੇ ਕੋਲ, ਜਥੇਦਾਰ ਮੈਨੂੰ ਬੁਲਾ ਲਵੇ, ਫੋਨ ਕਰਕੇ ਦੇਖ ਲਵੇ, ਪੀਏ ਤੋਂ ਫੋਨ ਕਰਾ ਦੇਵੇ ਇਹ ਬੂਟਾ ਸਿੰਘ ਕੀ ਕਹਿੰਦਾ। ਜੇ ਨਾ ਸਰੋਵਰ ਦੇ ਕੰਢੇ ਤੇ ਵਹਾਏ ਮੀਡੀਆ ਬੁਲਾ ਕੇ, ਫਿਰ ਦੇਖਿਓ ਉਹੀ ਜਥੇਦਾਰ ਹੈ ਜਿਹੜਾ ਸੁਖਬੀਰ ਬਾਦਲ ਨੂੰ ਸਜ਼ਾ ਸੁਣਾਉਂਦਾ। ਮੈਂ ਇਦਾਂ ਨਹੀਂ, ਮੈਂ ਸਾਹਮਣੇ ਬਹਾ ਕੇ ਕਹੂੰ ਵੀ ਬਿਕਰਮ ਸਿੰਘ ਮਜੀਠੀਏ ਨੇ ਦਸ ਹਜ਼ਾਰ ਕਰੋੜ ਦਾ ਡਰੱਗ ਦਾ ਧੰਦਾ ਕੀਤਾ ਹੈ। ਜੇ ਹਿੰਮਤ ਹੈਗੀ ਹੈ ਤਾਂ ਬੁਲਾ ਤੱਕ ਅਕਾਲ ਤਖਤ ਤੇ ਕਹਿ ਵੀ ਹਜ਼ਾਰਾਂ ਮੁੰਡਾ ਮਰਵਾਇਆ। ਕਹਿੰਦੇ ਜਥੇਦਾਰ ਬਿਲਕੁਲ ਨਹੀਂ। ਤੇ ਮੈਂ ਤਾਂ ਤਾੜ ਕੇ ਕਹਿਣਾ ਹੁੰਦਾ, ਔਰ ਜਿਹੜੇ ਫੋਨ ਕਰਨ ਵਾਲੇ ਨੇ, ਮੈਂ ਬਹੁਤ ਵਾਰੀ ਕਿਹਾ, ਮੈਨੂੰ ਫੋਨ ਕਰਕੇ ਕੰਧਾਂ ਟੱਕਰਾਂ ਨਾ ਮਾਰਿਆ ਕਰੋ, ਜਾਓ ਦਰਬਾਰ ਸਾਹਿਬ ਅਕਾਲ ਤਖਤ ਤੇ ਜਾਓ, ਸੁਖਬੀਰ ਬਾਦਲ ਬੈਠਾ ਹੁੰਦਾ, ਜਥੇਦਾਰ ਹੀ ਬੈਠਾ ਹੁੰਦਾ, ਜਾ ਕੇ ਗੱਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।